ਹੋਰ ਸੁੱਖ ਵੀਰ, ਕੀ ਹਾਲ ਨੇ?
ਵਧੀਆ ਵਧੀਆ ਬਾਈ, ਵਧੀਆ।
ਤੇ ਮਨਾਖੀ ਆਪਣੀ ਘੋੜੀ ਹੁਣ ਕਿਵੇਂ ਫਿਰ ਮੇਟ ਕਰਵਾ ਤੀ?
ਹਾਂ, ਮੇਟ ਕਰਵਾਤੀ ਇਹ, ਠੀਕ ਹੈ। ਤੇ ਆਪਾਂ ਕਦੇ ਚੈੱਕ ਤਾਂ ਕਰਾਈ ਨਹੀਂ।
ਹਾਂਜੀ।
ਵੈਸੇ ਜਿਹੜੇ ਘਰੇ ਘੋੜਾ ਹੋਵੇ ਨਾ, ਘੋੜੀ ਚੈੱਕ ਕਰਾਉਣ ਦੀ ਲੋੜ ਨਹੀਂ ਹੁੰਦੀ।
ਹਾਂਜੀ। ਹਾਂਜੀ।
ਠੀਕ ਆ, ਹੀਟ 'ਚ ਵੀ ਆਪੀ ਆ ਜਾਂਦੀ ਆ।
ਹਾਂਜੀ।
ਤੇ ਮਤਲਬ ਕਿ ਜਦੋਂ ਗੱਭਣ ਰਹਿ ਜੇ, ਉਦੋਂ ਵੀ ਘੋੜੀ ਆਪ ਹੀ ਦੱਸਣ ਲੱਗ ਜਾਂਦੀ ਹੈ। ਘੋੜਾ ਇੱਕ ਉਹਦੇ ਕਹਿਣ ਵਾਂਗੂ ਡਾਕਟਰਾਂ ਤੋਂ ਵੀ ਹੈੱਡ ਡਾਕਟਰ ਹੈ।
ਅੱਛਾ ਜੀ।
ਤੇ ਹਾਂ, ਜਿਹੜੇ ਘਰੇ ਘੋੜਾ ਹੋਵੇ ਬਾਈ, ਉਹਨੂੰ ਡਾਕਟਰ ਦੀ ਲੋੜ ਨਹੀਂ ਪੈਂਦੀ।
ਪਤਾ ਲੱਗ ਜਾਂਦਾ ਪ੍ਰੈਗਨੈਂਟ ਰਹਿ
ਪਤਾ ਲੱਗ ਜਾਂਦਾ, ਹਾਂ। ਤੇ ਬਾਕੀ ਸੈੱਟ ਆ ਹੁਣ ਮਨਾਖੀ ਆਪਣੀ। ਤੇ ਇੱਕ ਬਾਈ, ਜਿਹਨਾਂ ਕੋਲੇ ਘੋੜੇ ਘੋੜੀਆਂ ਰੱਖੀਆਂ ਹੋਈਆਂ ਨੇ ਨਾ, ਤੇ ਉਹਨਾਂ ਨੂੰ ਡਾਇਮੰਡ ਤਾਂ ਅਸ਼ਵ ਫੀਡ ਵਾਲਿਆਂ ਦੀ ਤਾਂ ਘੋੜੇ ਵਛੇਰਿਆਂ ਨੂੰ ਪਾਓ।
ਹਾਂਜੀ। ਹਾਂਜੀ।
ਤੇ ਜਿਹੜੀ ਪਲੈਟੀਨਮ ਮਾਡਲ ਆ ਬਾਈ, ਉਹ ਪਾਓ ਮਤਲਬ ਘੋੜੀਆਂ ਨੂੰ।
ਹਾਂਜੀ। ਹਾਂਜੀ।
ਜਿਹੜਾ ਮਤਲਬ ਕਿ ਅਸ਼ਵ ਦਾ ਜਿਹੜਾ ਰਿਜ਼ਲਟ ਆ ਨਾ, ਬੈਸਟ ਰਿਜ਼ਲਟ ਆ, ਮਤਲਬ ਕਿ ਬੈਲੈਂਸ ਡਾਈਟ ਆ।
ਅੱਛਾ ਜੀ।
ਡਾਈਟ ਨਾਲ ਹੀ ਬਾਈ ਇਹਦਾ ਮਤਲਬ ਜਿਹੜਾ ਹੂਫ ਆ, ਉਹ ਸੈੱਟ ਰਹਿਣਾ।
ਹਾਂਜੀ।
ਡਾਈਟ ਨਾਲ ਹੀ ਇਹਦਾ ਜਿਹੜਾ ਪੇਟ ਆ, ਉਹ ਸੈੱਟ ਰਹਿਣਾ। ਤੇ ਡਾਈਟ ਨਾਲ ਹੀ ਜਿਹੜੀ ਇਹਦੀ ਚਮਕ ਆ, ਉਹ ਸੈੱਟ ਰਹਿਣੀ।
ਹਾਂਜੀ।
ਆਪਾਂ ਕਹਿ ਦਿੰਦੇ ਆ ਬਈ ਘੋੜੀਆਂ 'ਚ ਚਮਕ ਨਹੀਂ ਆਉਂਦੀ, ਸ਼ਾਈਨਿੰਗ ਨਹੀਂ ਆਉਂਦੀ।
ਹਾਂਜੀ। ਹਾਂਜੀ।
ਉਹ ਮਤਲਬ ਹਰੇਕ ਚੀਜ਼ ਨੂੰ ਮੇਨਟੇਨ ਕਰਦੀ ਆ।
ਹਾਂਜੀ।
ਜਿਹੜੀ ਮਤਲਬ ਅਸ਼ਵ ਫੀਡ ਆ ਨਾ, ਉਹ ਸਹੀ ਰਹਿੰਦੀ ਆ। ਆਪਾਂ ਵਰਤਦੇ ਮਿੱਤਰੋ ਅਸ਼ਵ ਫੀਡ, ਜਿੰਨੇ ਵੀ ਆਪਣੇ Sidhu Hirke ਨਾਲ ਮਤਲਬ ਕਿ ਪੇਜ ਨਾਲ ਜੁੜੇ ਹੋਏ ਆ, ਜਿੰਨੇ ਆਪਣੇ ਘੋੜੇ ਘੋੜੀਆਂ ਵਾਲੀ ਆਪਣੀ ਮਤਲਬ ਵੀਡੀਓ ਦੇਖਦੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਦੂਜਾ ਦਾਣਾ ਫੱਕਾ ਮਾੜਾ, ਆਪਣੇ ਤੋਂ ਉਹ ਚੀਜ਼ ਬੈਲੈਂਸ ਨਹੀਂ ਹੁੰਦੀ।
ਹਾਂਜੀ। ਹਾਂਜੀ।
ਜਿਹੜੀ ਮਤਲਬ ਇਹਨਾਂ ਨੂੰ ਚਾਹੀਦੀ ਆ। ਇਹ ਮਤਲਬ ਜਿਹੜੀ ਅਸ਼ਵ ਫੀਡ ਆ, ਮਤਲਬ ਗਵਰਨਮੈਂਟ ਰਜਿਸਟਰਡ ਆ।
ਵੀ ਜਿਹੜੇ ਮੰਨ ਕੇ ਚੱਲੋ ਆਪਾਂ ਤੱਤ ਲਾ ਲਓ, ਵੀ ਉਹ ਆਪਣੇ ਪੂਰੇ ਨਹੀਂ ਹੁੰਦੇ, ਉਹਨੇ ਪਾਏ ਨਹੀਂ
ਬੈਲੈਂਸ ਨਹੀਂ ਹੁੰਦਾ। ਆਪਾਂ ਨੂੰ ਪਤਾ ਤਾਂ ਹੈਗਾ ਵੀ ਘੋੜੇ ਨੂੰ ਆਹ ਆਹ ਚਾਹੀਦਾ।
ਹਾਂਜੀ।
ਇਹ ਤਾਂ ਨਹੀਂ ਪਤਾ ਵੀ ਕਿੰਨੀ ਕਿੰਨੀ ਕੁਆਲਿਟੀ ਚਾਹੀਦੀ ਆ।
ਹਾਂਜੀ, ਵੀ ਡੋਜ਼ ਨਹੀਂ ਸਹੀ ਪਤਾ।
ਡੋਜ਼ ਨਹੀਂ ਸਹੀ ਪਤਾ। ਤੇ ਆਪਾਂ ਵਰਤਦੇ ਕਿਵੇਂ ਆ?
ਹਾਂਜੀ।
ਜਿਹੜਾ ਪਲੈਟੀਨਮ ਮਾਡਲ ਆਪਾਂ ਇਹਨੂੰ ਬਈ ਕਿਲੋ ਸਵੇਰੇ, ਕਿਲੋ ਦਿਨੇ ਤੇ ਕਿਲੋ ਸ਼ਾਮ ਨੂੰ।
ਹਾਂਜੀ। ਤਿੰਨ ਟਾਈਮ ਦੇ ਰਹੇ ਹੋ?
ਤਿੰਨ ਟਾਈਮ ਦੇ ਰਹੇ ਆ। ਤੇ ਰਾਤ ਨੂੰ ਆਪਾਂ ਚਾਹੇ ਲੂਸਣ ਪਾ ਦਈਏ, ਜਿਵੇਂ ਹੁਣ ਲੂਸਣ, ਘੋੜਾ ਲੂਸਣ ਆਪਣੇ ਖੜਾ ਗਾ।
ਹਾਂਜੀ।
ਤੇ ਜੇ ਹੁਣ ਅੱਜ ਦੀ ਘੜੀ ਬਾਹਲਿਆਂ ਦੇ ਬਾਜਰਾ ਖੜਾ ਹੁੰਦਾ ਜਾਂ ਬਾਜਰਾ ਪਾਤਾ ਕੁਤਰ ਕੇ।
ਹਾਂਜੀ।
ਐਵੇਂ ਆਪਣੀ ਡਾਈਟ ਪਲਾਨ ਆ, ਮੇਨ ਸਮੱਸਿਆ ਡਾਈਟ ਦੀ ਆਉਂਦੀ ਆ।
ਹਾਂਜੀ।
ਠੀਕ ਆ। ਤੇ ਜਿਹੜੀ ਤੀਜੀ ਆ ਗਈ ਲੀਵਰ ਟੌਨਿਕ, ਤੇ ਬਾਈ ਆਪਾਂ ਜਿਹੜੀ ਉਹ ਹੁੰਦੀ ਆ ਆਪਣੀ, ਕਹਿਣ ਦਾ ਭਾਵ ਲੀਵਰ ਟੌਨਿਕ ਤੇ ਡੀਵਾਰਮਿੰਗ।
ਹਾਂਜੀ।
ਡੀਵਾਰਮਿੰਗ ਆਪਾਂ ਸੈੱਟ ਕਰੋ, ਡੀਵਾਰਮਿੰਗ ਕਰੋ, ਪੇਸਟ ਨਾਲ ਡੀਵਾਰਮਿੰਗ ਕਰੋ। ਤੇ ਇਹ ਚੀਜ਼ਾਂ ਆਪਾਂ ਬਾਈ ਨੋਟ ਕਰਿਆ ਕਰੋ, ਇਹ ਚੀਜ਼ਾਂ ਆਪਣੇ ਸਹੀ ਰਹਿੰਦੀਆਂ ਨੇ। ਠੀਕ ਆ, ਆਪਾਂ ਐਵੇਂ ਐਵੇਂ ਕਰਕੇ ਬਾਈ ਇਹਨਾਂ ਨੂੰ ਰੱਖਿਆ ਹੋਇਆ।
ਸੁੱਖ ਵੀਰ, ਆਪਾਂ ਥੋੜੇ ਦਿਨਾਂ ਦਾ ਆਪਾਂ ਵੀ ਘੋੜੀਆਂ ਦੀ ਡੀਵਾਰਮਿੰਗ ਕਰਾਂਗੇ।
ਹਾਂ।
ਤੇ ਪੇਸਟ ਬਾਰੇ ਤੋਂ ਦੱਸਾਂਗੇ ਆਪਾਂ।
ਹਾਂ, ਪੇਸਟ ਬਾਰੇ ਵੱਡਾ ਵਲੌਗ ਪਾਵਾਂਗੇ।
ਠੀਕ ਹੈ।
Sidhu Hirkewalle channel ਤੇ ਆਊਗਾ।
ਹਾਂਜੀ।
ਉਹਦੇ ਬਾਰੇ ਬਾਹਲਿਆਂ ਨੂੰ ਪਤਾ ਨਹੀਂ ਬਾਈ ਕਿਵੇਂ ਕਰੀਦੀ ਆ।
ਹਾਂਜੀ, ਹਾਂਜੀ।
ਆਪਾਂ ਉਹ ਚੀਜ਼ਾਂ ਸਾਰੀਆਂ ਦੱਸਾਂਗੇ।
ਠੀਕ ਹੈ ਜੀ।
ਠੀਕ ਆ। ਸੋ ਮਿੱਤਰੋ, ਐਵੇਂ ਐਵੇਂ ਆਪਾਂ ਘੋੜੇ ਘੋੜੀ ਰੱਖੀ ਹੋਈਆਂ। ਤੇ ਜੇ ਜਾਣਕਾਰੀ ਚੰਗੀ ਲੱਗਦੀ ਆ, ਸ਼ੇਅਰ ਕਰਿਆ ਕਰੋ। ਤੇ ਜੇ ਤੁਹਾਡੇ ਕੋਈ ਮਨ 'ਚ ਵਿਚਾਰ ਆਉਂਦਾ, ਕਮੈਂਟ ਕਰ ਦਿਆ ਕਰੋ, ਆਪਾਂ ਉਸੇ ਟੌਪਿਕ ਦੀ ਵੀਡੀਓ ਪਾ ਦਿਆ ਕਰਾਂਗੇ।